ਆ ਦੇਖੀ ਚੱਲ ਇੱਥੇ, ਚੰਗਾ। ਲਾ ਦੇ ਪੁੱਤ। ਓਏ, ਐ ਮੇਰੇ ਮੁੰਨੇ। ਓਏ, ਆ ਜੂੜੀ ਤੇਰੀ ਓਏ। ਛੱਡ ਦੇ ਪੁੱਤ, ਨਾ ਲੈ ਹੁਣ। ਮੰਮੀ ਤੇ ਜੂੜੀ ਨਹੀਂ ਕਰਾਈ ਤੂੰ, ਜੂੜੀ ਖੁੱਲ ਗਈ ਤੇਰੀ। ਹੈਲੋ ਕਰਦੇ ਸਾਰਿਆਂ ਨੂੰ, ਹੈਲੋ ਕਰਦੇ। ਸਤਿ ਸ੍ਰੀ ਅਕਾਲ ਕਰਦੇ ਹੱਥ ਜੋੜ ਕੇ। ਹੈਂ, ਬੱਲੇ ਪੁੱਤਰਾ। ਸਤਿ ਸ੍ਰੀ ਅਕਾਲ ਕਰਦੇ ਸਾਰਿਆਂ ਨੂੰ। ਹੈਂ, ਤੇਰਾ ਨੋਣਾ ਬਾਬਾ ਕਿੱਥੇ ਹੈ? ਬਾਬਾ ਜੀ ਕਿੱਥੇ ਹੈ? ਬਾਬਾ ਜੀ ਕਿੱਥੇ ਹੋ ਸੀ ਬਾਬਾ ਜੀ? ਆਹ ਬੱਲੇ ਨੋਣੇ ਪੁੱਤ। ਬਾਬਾ ਜੀ ਨੋਣੇ ਕਿੱਥੇ ਹੈ ਤੇਰੇ? ਬਾਬਾ ਜੀ ਤੇਰੇ ਕਿੱਥੇ ਆ? ਉਹ ਸੀ ਬਾਬਾ ਜੀ। ਨੋਣੇ ਬਾਬਾ ਜੀ ਹੈ ਨਾ? ਬਾਬਾ ਜੀ ਨੂੰ ਕਿੰਨਾ ਪਿਆਰ ਕਰਦਾ ਤੂੰ? ਕਿੰਨਾ ਪਿਆਰ ਕਰਦਾ? ਇਹ ਬੱਲੇ ਮੁੰਨੀਏ। ਬਾਬਾ ਜੀ ਕਿੱਥੇ ਹੈ? ਉਹ ਸੀ। ਹਾਂ। ਦੂਜੇ ਬਾਬਾ ਜੀ ਕਿੱਥੇ ਆ? ਉਹ ਸੀ। ਉਹ ਉੱਧਰ ਦੇਖ। ਉਹ ਸੀ। ਡੈਡੀ, ਡੈਡੀ, ਜੋਰਾਵਰ ਪੁੱਤ, ਜੋਰਾਵਰ ਪੁੱਤ, ਡੈਡੀ ਕਿਵੇਂ ਕੁੱਟਦੇ ਆ? ਓਏ, ਡੈਡੀ ਕਿਵੇਂ ਕੁੱਟਦੇ ਆ? ਦੱਸੀਂ ਸਾਰਿਆਂ ਨੂੰ। ਪਾਪਾ ਕਿਵੇਂ ਕੁੱਟਦੇ ਹੁੰਦੇ ਆ? ਡੈਡੀ ਕਿਵੇਂ ਕੁੱਟਦੇ ਹੁੰਦੇ ਆ? ਦੱਸੀਂ, ਦੱਸੀਂ। ਡੈਡੀ ਕਿਵੇਂ ਕੁੱਟਦੇ ਆ? ਕਿੱਥੇ ਮਾਰਦੇ ਹੁੰਦੇ ਡੈਡੀ? ਮੰਮੀ ਨਹੀਂ ਕੁੱਟਦੀ? ਮੰਮੀ ਕਿੱਥੇ ਮਾਰਦੀ ਹੈ? ਡੈਡੀ ਨੂੰ ਪਾ ਕਿੱਥੇ, ਕਿਵੇਂ ਕਰਦਾ ਹੁੰਦਾ ਤੂੰ? ਕਰੀਂ ਪਾ। ਹਾਂ, ਮੇਰਾ ਮੁੰਨਾ। ਓ ਮੇਰਾ ਮੁੰਨਾ ਓਏ। ਜੋਰਾਵਰ ਸਿੰਘ ਜੀ, ਤੁਸੀਂ ਹਾਕੀ ਖੇਡਦੇ ਹੋ? ਹਾਕੀ ਖੇਡਦੇ ਹੋ? ਦੱਸੋ ਸਾਰਿਆਂ ਨੂੰ, ਹਾਕੀ ਖੇਡਦੇ ਹੋ? ਜੋਰਾਵਰ ਸਿੰਘ ਜੀ, ਇੱਧਰ ਦੇਖਿਓ। ਪੁੱਤ, ਕੀ ਪਾਇਆ ਤੂੰ ਆ ਓਏ?
ਸਾਰਿਆਂ ਨੂੰ ਐਂ ਕਰਦੇ, ਐਂ ਕਿੱਦਾਂ ਕਰੀ, ਬਾਏ ਕਰਦੇ। ਗੁੱਡ ਨਾਈਟ ਕਰਦੇ ਸਾਰਿਆਂ ਨੂੰ, ਗੁੱਡ ਨਾਈਟ। ਥੱਲੇ ਉਤਰਨਾ। ਹੌਲੀ ਕਿਤੇ ਨਹੀਂ। ਜੋਰਾਵਰ ਸਿੰਘ ਜੀ। ਉਹ ਕੀ ਕਰੀ ਜਾਂਦਾ? ਕਰ ਦੇਣੇ ਆ ਭੈਣ ਚੋਦ।